ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਰਹਿਨੁਮਾਈ ਹੇਠ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ ਇੱਕ ਸੌ ਬਾਹਠ ਮਾਨਵਤਾ ਭਲਾਈ ਦੇ ਕਾਰਜ ਕੀਤੇ ਜਾ ਰਹੇ ਹਨ। ਇਸੇ ਲੜੀ ਤਹਿਤ ਅਮਰ ਸੇਵਾ ਮੁਹਿੰਮ ਤਹਿਤ ਅੱਜ ਬਲਾਕ ਬਠਿੰਡਾ ਵਿੱਚ ਇੱਕ ਸੌ ਪੰਜਵਾਂ ਸਰੀਰਦਾਨ ਹੋਇਆ ਹੈ। ਬਲਾਕ ਬਠਿੰਡਾ ਦੇ ਏਰੀਆ ਪ੍ਰਤਾਪ ਨਗਰ ਦੇ ਇੱਕ ਡੇਰਾ ਸ਼ਰਧਾਲੂ ਦੀ ਮੌਤ ਤੋਂ ਬਾਅਦ ਉਸ ਵੱਲੋਂ ਕੀਤੇ ਗਏ ਅਹਿਦ ਨੂੰ ਪੂਰਾ ਕਰਦਿਆਂ ਉਸ ਦੇ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਲਈ ਦਾਨ ਕਰ ਦਿੱਤਾ। ਪ੍ਰਾਪਤ ਵੇਰਵਿਆਂ ਮੁਤਾਬਕ ਸੇਵਾਦਾਰ ਇੰਜੀਨੀਅਰ ਗੋਬਿੰਦ ਰਾਮ ਇੰਸਾ, ਗਲੀ ਨੰਬਰ ਉੱਨੀ, ਪ੍ਰਤਾਪ ਨਗਰ ਬਠਿੰਡਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੀ ਪਤਨੀ ਕਮਲੇਸ਼ ਇੰਸਾ, ਪੁੱਤਰ ਮਨੀਸ਼ ਇੰਸਾ, ਨੂੰਹ ਰਿਧੀ ਇੰਸਾ, ਪੁੱਤਰੀਆਂ ਅੰਜੂ ਇੰਸਾ, ਅਨੀਤਾ ਇੰਸਾ, ਰੰਜਨਾ ਇੰਸਾ, ਜਵਾਈ ਰਵਿੰਦਰ ਇੰਸਾ, ਗਗਨਦੀਪ ਇੰਸਾ, ਵਿਕਾਸ ਇੰਸਾ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਅੰਤਿਮ ਸੰਸਕਾਰ ਕਰਨ ਦੀ ਬਜਾਏ ਸਰੀਰ ਨੂੰ ਮੈਡੀਕਲ ਖੋਜਾਂ ਲਈ ਸ਼੍ਰੀ ਰਾਮ ਮੂਰਤੀ ਸਮਾਰਕ Institute of Medical Science, Bareilly, Uttar Pradesh ਨੂੰ ਦਾਨ ਕੀਤਾ ਹੈ। ਸ਼ਰੀਰਦਾਨੀ ਗੋਬਿੰਦ ਰਾਮ ਇੰਸਾ ਅਮਰ ਰਹੇ, ਜਦ ਤੱਕ ਸੂਰਜ ਚਾਂਦ ਰਹੇਗਾ ਗੋਬਿੰਦ ਰਾਮ ਇੰਸਾ ਤੇਰਾ ਨਾਮ ਰਹੇਗਾ ਦੇ ਨਾਅਰਿਆਂ ਨਾਲ ਮ੍ਰਿਤਕ ਦੀ ਦੇਹ ਨੂੰ ਰਿਸ਼ਤੇਦਾਰੀਆਂ, ਸਨੇਹੀਆਂ ਅਤੇ ਵੱਡੀ ਗਿਣਤੀ ਵਿੱਚ ਬਲਾਕ ਦੀ ਸਾਧ ਸੰਗਤ ਤੋਂ ਇਲਾਵਾ ਇਲਾਕਾ ਨਿਵਾਸੀਆਂ ਨੇ ਮ੍ਰਿਤਕ ਦੇ ਨਿਵਾਸ ਸਥਾਨ ਤੋਂ ਕਾਫਲੇ ਦੇ ਰੂਪ ਵਿੱਚ ਅੰਤਿਮ ਵਿਦਾਇਗੀ ਦਿੱਤੀ। ਇਸ ਤੋਂ ਪਹਿਲਾਂ ਡੇਰਾ ਸੱਚਾ ਸੌਦਾ ਦੀ ਪਵਿੱਤਰ ਮਰਿਆਦਾ ਮੁਤਾਬਿਕ ਬੇਨਤੀ ਦਾ ਸ਼ਬਦ ਬੋਲਿਆ ਗਿਆ। ਇਸ ਮੌਕੇ ਪਚਾਸੀ ਮੈਂਬਰ ਪੰਜਾਬ ਇੰਚਾਰਜ ਬਾਰਾ ਸਿੰਘ ਇੰਸਾ ਨੇ ਦੱਸਿਆ ਕਿ ਬੀਤੀ ਸ਼ਾਮ ਗੋਬਿੰਦ ਰਾਮ ਇੰਸਾ ਦਾ ਦੇਹਾਂਤ ਹੋ ਗਿਆ ਸੀ। ਉਹਨਾਂ ਦੀ ਮੌਤ ਉਪਰੰਤ ਸਰੀਰਦਾਨ ਕਰਨ ਦਾ ਪ੍ਰਣ ਲਿਆ ਹੋਇਆ ਸੀ, ਜਿਸ ਨੂੰ ਉਹਨਾਂ ਦੇ ਪਰਿਵਾਰ ਨੇ ਮ੍ਰਿਤਕ ਦੇਹ ਨੂੰ ਦਾਹ ਸੰਸਕਾਰ ਕਰਨ ਦੀ ਬਜਾਏ ਮੈਡੀਕਲ ਖੋਜਾਂ ਦੇ ਲਈ ਸਰੀਰ ਨੂੰ ਦਾਨ ਕੀਤਾ ਹੈ।
ਪ੍ਰੇਮੀ ਗੋਬਿੰਦ ਰਾਮ ਜੀ ਇੰਸਾ ਜੋ ਥਰਮਲ ਦੇ ਵਿੱਚੋਂ ਰਿਟਾਇਰ ਹੋਏ ਸੀ, ਪ੍ਰੇਮੀ ਚੋਲਾ ਛੱਡ ਗਏ। ਸੋ ਉਹਨਾਂ ਦਾ ਸਰੀਰ ਦਾਨ ਅੱਜ ਕੀਤਾ ਹੈ। ਯੂਪੀ ਦੇ ਵਿੱਚ ਬਰੇਲੀ ਵਿਖੇ ਉਹਨਾਂ ਦਾ ਸਰੀਰ ਦਾਨ ਕੀਤਾ ਗਿਆ ਹੈ। ਪ੍ਰੇਮੀ ਗੋਬਿੰਦ ਰਾਮ ਜੀ ਇੰਸਾ ਨੇ ਡੇਰਾ ਸੱਚਾ ਸੌਦਾ ਤੋਂ ਨਾਮ ਦੀ ਦਾਤ ਪ੍ਰਾਪਤ ਕੀਤੀ ਸੀ। ਸਾਰਾ ਪਰਿਵਾਰ ਹੀ ਡੇਰਾ ਸੱਚਾ ਸੌਦਾ ਨਾਲ ਜੁੜਿਆ ਹੋਇਆ ਹੈ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਏਡਾ ਵੱਡਾ ਫੈਸਲਾ ਲੈਣਾ ਪਰਿਵਾਰ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ। ਪਰਿਵਾਰ ਨੇ ਏਡਾ ਵੱਡਾ ਫੈਸਲਾ ਲੈ ਕੇ ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਸੋ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਇੱਛਾ ਦੇ ਦੀ ਸਿੱਖਿਆ ਦੇ ਮੁਤਾਬਕ ਇਹ ਪਰਿਵਾਰ ਨੇ ਇਸ ਐਡੇ ਵੱਡੇ ਮਾਨਵਤਾ ਭਲਾਈ ਦੇ ਕੰਮ ਦੇ ਵਿੱਚ ਯੋਗਦਾਨ ਪਾ ਕੇ, ਸੋ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਪ੍ਰੇਮੀ ਗੋਬਿੰਦ ਰਾਮ ਜੀ ਅਮਰ ਰਹੇ। ਸੋ ਪ੍ਰੇਮੀ ਗੋਬਿੰਦ ਰਾਮ ਜੀ ਅਮਰ ਹੈ, ਜਿਨ੍ਹਾਂ ਦੀਆਂ ਅੱਖਾਂ ਵੀ ਦਾਨ ਕੀਤੀਆਂ ਗਈਆਂ ਹਨ, ਸਰੀਰ ਵੀ ਦਾਨ ਕੀਤਾ ਹੈ। ਸੋ ਪ੍ਰੇਮੀ ਗੋਬਿੰਦ ਰਾਮ ਜੀ ਦਾ ਪਰਿਵਾਰ ਧੰਨਤਾ ਦੇ ਕਾਬਲ ਹੈ, ਧੰਨ ਕਹਿਣ ਦੇ ਕਾਬਲ ਹੈ।